ਨਾਰਾਇਣੰ ਨਮਸਕ੍ਰਿਤਯ ਨਰੰ ਚੈਵ ਨਰੋਤਮੰ ਦੇਵੀਂ ਸਰਸਵਤੀਂ ਵਿਆਸੰ ਤਤੋ ਜਯਮੁਦੀਰయేਤ। ਕ੍ਰਿਸ਼ਨਾయ ਵਾਸੁਦੇਵਾయ ਦੇਵਕੀ ਨੰਦਨਾయ ਚ ਨੰਦ ਗੋਪਕੁਮਾਰਾయ ਗੋਵਿੰਦਾయ ਨਮੋ ਨਮः, ਗੋਵਿੰਦਾਏ ਨਮੋ ਨਮः। ਮਨ ਰੇ ਪ੍ਰਭੂ ਕੀ ਸ਼ਰਨ ਵਿਚਾਰੋ, ਜੈ ਸਿਮਰਤ ਗਣਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਮਨ ਰੇ ਪ੍ਰਭੂ ਕੀ ਸ਼ਰਨ ਵਿਚਾਰੋ। ਹੇ ਮਨ, ਪਰਮਾਤਮਾ ਦਾ ਨਾਮ ਸਿਮਰਨ ਕਰਕੇ ਉਸ ਦੀ ਸ਼ਰਨਾਗਤੀ ਆ ਜਾ, ਕਿਉਂਕਿ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਤੇਰੇ ਜਨਮਾਂ ਜਨਮਾਂ ਦੇ ਪਾਪ ਨੇ ਉਹ ਕੱਟੇ ਜਾਣਗੇ। ਉਹਨਾਂ ਤੋਂ ਪਵਿੱਤਰ ਹੋ ਕੇ ਤੂੰ ਆਪਣੇ ਆਪ ਨੂੰ ਪਰਮਾਤਮਾ ਵਿੱਚ ਲੀਨ ਕਰ ਲਵੇਂਗਾ। ਜਿਵੇਂ ਇੱਕ ਗਣਕਾ ਹੋਈ ਹੈ, ਉਸ ਨੇ ਇੱਕ ਤੋਤੇ ਨੂੰ ਰਾਮ ਰਾਮ ਸ਼ਬਦ ਹੀ ਰਟਾਇਆ ਸੀ। ਉਹ ਆਪ ਵੀ ਰਟਦੀ ਸੀ ਤੇ ਤੋਤੇ ਨੂੰ ਵੀ ਉਸ ਨੇ ਉਸ ਦਾ ਨਾਮ ਜਪਾਇਆ। ਉਸ ਨਾਲ ਹੀ ਉਸ ਦਾ ਉਧਾਰ ਹੋ ਗਿਆ। ਧਰੂ ਭਗਤ ਅਟਲ ਭਇਓ ਧੂਆ ਜਾ ਕੇ ਸਿਮਰਨ ਔਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੇ ਸੁਆਮੀ ਤੈਂ ਕਾਹੇ ਵਿਸਰਾਇਆ। ਧਰੁਵ ਨੂੰ ਵੀ ਉਸ ਦੇ ਸਿਮਰਨ ਨਾਲ ਨਿਰਭੈ ਪਦ ਦੀ ਪ੍ਰਾਪਤੀ ਹੋ ਗਈ ਸੀ। ਉਸ ਨੇ ਵੀ ਨਾਮ ਸਿਮਰਨ ਵਾਸਤੇ ਆਪਣੀ ਛੋਟੀ ਉਮਰ ਦੇ ਵਿੱਚ ਆਪਣੇ ਆਪ ਨੂੰ ਪਰਮਾਤਮਾ ਦੀ ਸ਼ਰਨ ਦੇ ਵਿੱਚ ਰੱਖਿਆ ਸੀ। ਜਿਵੇਂ ਜਿਵੇਂ ਭਗਤਾਂ ਨੇ ਉਸ ਨੂੰ ਯਾਦ ਕੀਤਾ, ਉਸ ਨੇ ਕੋਈ ਵੀ ਅਵਗੁਣ ਕਿਸੇ ਦਾ ਨਹੀਂ ਦੇਖਿਆ। ਜਿਵੇਂ ਕਿ ਜਬ ਹੀ ਸ਼ਰਨ ਗਹੀ ਕਿਰਪਾ ਨਿਧੀ ਗਜ ਗ੍ਰਾਹ ਤੇ ਛੁੱਟਾ।
ਹਾਥੀ ਹੈ ਜਿਹੜਾ, ਉਹ ਕੋਈ ਤਪੱਸਿਆ ਨਹੀਂ ਕਰਦਾ ਸੀਗਾ। ਹਾਥੀ ਗਜ ਹੈ ਜਿਹੜਾ, ਕੋਈ ਇਕਾਂਤ ਵਿੱਚ ਨਹੀਂ ਰਹਿੰਦਾ ਸੀਗਾ, ਆਪਣੇ ਪੂਰੇ ਪਰਿਵਾਰ ਵਿੱਚ ਸੀ। ਉਸ ਤੇ ਵੀ ਪਰਮਾਤਮਾ ਨੇ ਕਿਰਪਾ ਕੀਤੀ। ਉਸ ਨੇ ਜਦ ਨਾਰਾਇਣ ਭਗਵਾਨ ਦੀ ਸ਼ਰਨ ਲਈ, ਉਸ ਨੂੰ ਇੱਕ ਫੁੱਲ ਭੇਟਾ ਕੀਤਾ, ਧਿਆਨ ਕੀਤਾ, ਤਾਂ ਆ ਕੇ ਉਸ ਨੇ ਗ੍ਰਾਹ ਤੋਂ ਮੁਕਤੀ ਪਾਈ, ਆਪ ਵੀ ਪਰਮਾਤਮਾ ਦੇ ਦਰਸ਼ਨ ਕੀਤੇ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਹੀ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾਮਣੀ, ਤੈਂ ਵੀ ਉਤਰੀ ਪਾਰਾ। ਅਜਾਮਲ ਵੀ ਕੋਈ ਬ੍ਰਹਮਚਾਰੀ ਨਹੀਂ ਸੀਗਾ। ਅਜਾਮਲ ਪੂਰਾ ਚੋਰ, ਡਾਕੂ, ਨਿੰਦਿਆ ਕਰਨ ਵਾਲਾ ਤੇ ਲੋਕਾਂ ਨੂੰ ਦੁੱਖ ਦੇਣ ਵਾਲਾ ਸੀ। ਪਰ ਜਦੋਂ ਉਸ ਨੇ ਸੰਤਾਂ ਦੀ ਸੰਗਤ ਕੀਤੀ, ਸੰਤਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਕਹਿਣ ਨਾਲ ਨਾਰਾਇਣ ਸ਼ਬਦ ਦਾ ਆਪਣੇ ਪੁੱਤਰ ਦੇ ਬਹਾਨੇ ਉਚਾਰਨ ਕੀਤਾ, ਉਹ ਵੀ ਪਰਮ ਗਤੀ ਨੂੰ ਪ੍ਰਾਪਤ ਹੋ ਗਿਆ। ਇਸ ਕਰਕੇ ਹੇ ਮਨ, ਤੂੰ ਆਪਣੇ ਆਪ ਨੂੰ ਪਰਮਾਤਮਾ ਦੀ ਸ਼ਰਨ ਦੇ ਵਿੱਚ ਰੱਖ, ਤਾਂ ਕਿ ਇਹੋ ਜਿਹੇ ਲੋਕ ਵੀ ਉਸ ਦੀ ਸ਼ਰਨ ਦੇ ਵਿੱਚ ਆ ਕੇ ਪਰਮ ਗਤੀ ਨੂੰ ਪ੍ਰਾਪਤ ਹੋ ਗਏ ਹਨ। ਤੇਰੇ ਤੇ ਵੀ ਕਿਰਪਾ ਨਿਧੀ, ਕਿਰਪਾ ਨਿਧਾਨ, ਕਿਰਪਾ ਮਈ ਦ੍ਰਿਸ਼ਟੀ ਕਰਨਗੇ ਤੇ ਤੈਨੂੰ ਵੀ ਸੰਸਾਰ ਬੰਧਨ ਤੋਂ ਮੁਕਤ ਕਰ ਦੇਣਗੇ। ਇਸ ਕਰਕੇ ਤੂੰ ਵੀ ਮਨ ਉਸ ਹਰੀ ਨਾਮ ਦਾ ਕੀਰਤਨ ਕਰ, ਸਿਮਰਨ ਕਰ, ਜਪ ਕਰ। ਸ੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ। ਸ੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ। ਬੋਲੋ ਨਾਰਾਇਣ ਭਗਵਾਨ ਕੀ ਜੈ।